ਸਰ, ਆਪਣਾ ਦੁਕਾਨ ਤੋਂ ਘਰੇ ਹੀ ਆ ਰਹੇ ਸੀਗੇ, ਘਰੇ ਆ ਰਹੇ ਆਪ ਸਪਲੈਂਡਰ ਆਪਣਾ ਆਰਾਮ ਨਾਲ ਜਾ ਰਹੇ ਸੀਗੇ, ਟੁੱਟੀ ਹੋਈ ਸੜਕ ਸੀਗੀ, ਐਕਟਿਵਾ ਜਾ ਰਹੇ, ਪਿੱਛੋਂ ਤਿੰਨ ਮੁੰਡੇ ਆਏ ਬਾਈਕ ਤੇ, ਸਿੱਧੇ ਸਾਡੇ ਐਕਟਿਵਾ ਦੇ ਅੱਗੇ ਲਾਤੇ।
ਹਾਂ ਹਾਂ
ਇੱਕ ਨੇ ਕਿਰਪਾਨ ਤੇ ਦਾਤ ਫੜੇ ਹੋਏ ਸੀ ਦੋ ਮੁੰਡਿਆਂ ਨੇ, ਦੋ ਸਰਦਾਰ ਸੀਗੇ, ਇੱਕ ਮੋਨੇ ਸੀਗੇ। ਸਿੱਧੇ ਉਤਰਦੇ ਸਾਰ ਉਹਨਾਂ ਨੇ ਨਾ ਸਾਡੇ ਦਾਤ ਮਾਰਨੇ ਸ਼ੁਰੂ ਕਰਤੇ, ਕਿਰਪਾਨ ਮਾਰਨੇ ਸ਼ੁਰੂ ਕਰਤੇ ਤੇ ਉਹਨਾਂ ਨੇ ਫਿਰ ਖੋਹ ਮਾਰ ਕਰਦੇ। ਦਾਤ ਮਾਰਦੇ ਸਾਰ ਕਹਿੰਦੇ, ਸਰ ਆਪਣੇ ਜੇਬ ਚੋਂ ਕੱਢੋ ਕੁਛ, ਕੱਢੋ ਜੋ ਵੀ ਹੈ ਸਾਰਾ ਸਮਾਨ ਕੱਢੋ। ਸਰ, ਪਹਿਲੇ ਦਾਤ ਮਾਰਿਆ, ਫਿਰ ਸਾਡਾ ਮੋਬਾਈਲ ਕੱਢ ਲਿਆ ਸਰ, ਮ- ਇਹਦਾ ਮੋਬਾਈਲ ਕੱਢ ਲਿਆ ਬ੍ਰਦਰ ਦਾ।
ਲੋ ਮਾਰ, ਕੁੱਟ ਮਾਰ ਹਰ ਦਮ ਹੁੰਦੀ ਰਹਿੰਦੀ ਹੈ। ਸਾਡੇ ਮਹੱਲੇ 'ਚ ਵੀ ਰਾਮਨਗਰ ਬਾਰਾਂ ਨੰਬਰ ਗਲੀ 'ਚ ਦੋ ਦਿਨ ਪਹਿਲੇ ਇੱਕ ਪੁਲਿਸ ਉਹਨੂੰ ਕੁਲਫੀ ਵਾਲੇ ਨੂੰ ਰੋਕ ਲਿੱਤਾ ਸੀਗਾ ਨਸ਼ੇੜੀਆਂ ਨੇ।
ਪਤਾ ਨਹੀਂ ਸਰ, ਅਨਨੋਨ ਪਰਸਨ ਹੀ ਸੀਗੇ ਸਰ, ਨਸ਼ੇੜੀ ਵਗੈਰਾ ਸੀਗੇ, ਇਹ ਰਾਤ ਨੂੰ ਖੋਹ ਮਾਰ ਕਰਦੇ ਆ, ਜਣੇ ਖਣੇ ਨਾਲ ਕਰਦੇ ਆ ਸਰ। ਪਤਾ ਨਹੀਂ ਕੌਣ ਸੀਗੇ ਪਿੱਛੋਂ ਸਾਡੇ, ਯਕਦਮ ਹੀ ਉਹਨਾਂ ਨੇ ਬਾਈਕ ਅੱਗੇ ਕਰ ਲਿਆ ਐਕਟਿਵਾ ਦੇ, ਉਤਰਦੇ ਸਾਰ ਸਰ ਜੀ ਦਾ- ਦਾਤ ਮਾਰਨ ਲੱਗ ਗਏ।
ਇਹ ਸੁਰੱਖਿਅਤ ਜਗ੍ਹਾ ਨਹੀਂ ਹੈ, ਇਹਨੂੰ ਸੁਰੱਖਿਅਤ ਜਗ੍ਹਾ ਬਣਾਈ ਜਾਵੇ। ਪੁਲਿਸ ਨੂੰ ਕੜੇ ਤੋਂ ਕੜਾ ਪਹਿਰਾ ਪਹਿਰਾ ਦੇਣਾ ਚਾਹੀਦਾ ਹੈ ਕਿ ਬੱਚੇ ਹਰ ਦਮ ਆਪਣੀ ਸੁਰੱਖਿਆ ਦੇ ਨਾਲ ਚੱਲ ਸਕਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਹਾਂ ਯੁਵਮ ਬੇਰੀ। ਤੇਜ਼ਧਾਰ ਹਥਿਆਰਾਂ ਦੇ ਨਾਲ ਦੋ ਨੌਜਵਾਨਾਂ ਤੇ ਹਮਲਾ ਕੀਤਾ ਜਾਂਦਾ ਹੈ। ਹਮਲੇ ਦਾ ਕਾਰਨ ਕੀ ਹੈ, ਜਾਣ ਲੈਂਦੇ ਹਾਂ। ਅ, ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਤੁਹਾਡਾ?
ਲਵਿਸ਼ ਕੁਮਾਰ।
ਲਵਿਸ਼, ਕੀ ਹੋਇਆ ਕੀ ਸੀਗਾ?
ਮੇਰੇ ਤੇ ਇੱਕ ਬਾਈਕ 'ਤੇ ਆਏ ਤਿੰਨ ਮੁੰਡੇ, ਸਪਲੈਂਡਰ ਸੀ ਉਹਨਾਂ ਕੋਲ, ਉਹਨਾਂ ਨੇ ਵਾਰ ਕੀਤੇ, ਦਾਤ ਮਾਰੇ ਸਿਰ 'ਤੇ, ਪੈਰ 'ਤੇ ਅਤੇ ਉਂਗਲ 'ਤੇ।
ਹਾਂ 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 ਅ, ਅੱਛਾ ਅ, ਭਾਜੀ ਕੀ ਕਾਰਨ ਕੀ ਸੀਗਾ?
ਸਰ, ਆਪਣਾ ਦੁਕਾਨ ਤੋਂ ਘਰੇ ਹੀ ਆ ਰਹੇ ਸੀਗੇ, ਘਰੇ ਆ ਰਹੇ ਆਪ ਸਪਲੈਂਡਰ ਆਪਣਾ ਆਰਾਮ ਨਾਲ ਜਾ ਰਹੇ ਸੀਗੇ, ਟੁੱਟੀ ਹੋਈ ਸੜਕ ਸੀਗੀ, ਐਕਟਿਵਾ ਜਾ ਰਹੇ, ਪਿੱਛੋਂ ਤਿੰਨ ਮੁੰਡੇ ਆਏ ਬਾਈਕ ਤੇ, ਸਿੱਧਾ ਸਾਡੇ ਐਕਟਿਵਾ ਦੇ ਅੱਗੇ ਲਾਤੇ।
ਹਾਂ ਹਾਂ ਹਾਂ
ਇੱਕ ਨੇ ਕਿਰਪਾਨ ਤੇ ਦਾਤ ਫੜੇ ਹੋਏ ਸੀ ਦੋ ਮੁੰਡਿਆਂ ਨੇ, ਦੋ ਸਰਦਾਰ ਸੀਗੇ, ਇੱਕ ਮੋਨੇ ਸੀਗੇ।
ਹੂੰ ਹੂੰ
ਸਿੱਧੇ ਉਤਰਦੇ ਸਾਰ ਉਹਨਾਂ ਨੇ ਨਾ ਸਾਡੇ ਦਾਤ ਮਾਰਨੇ ਸ਼ੁਰੂ ਕਰਤੇ, ਕਿਰਪਾਨ ਮਾਰਨੇ ਸ਼ੁਰੂ ਕਰਤੇ।
ਹੂੰ
ਇਹ ਮੇਰਾ ਬ੍ਰਦਰ, ਦੇ ਸਿਰ ਤੇ ਸਿੱਧਾ ਉਹਨਾਂ ਨੇ ਦਾਤ ਮਾਰਿਆ, ਟਾਂਕੇ ਲੱਗੀ ਹੈ, ਉਂਗਲ ਫ੍ਰੈਕਚਰ ਕਰਤੀ ਜੀ, ਲੱਤ ਤੇ ਦਾਤ ਮਾਰਿਆ ਕਰਤਾ।
ਹੂੰ
ਮੇਰੇ ਵੀ ਸਰ ਇੱਕ ਇੱਥੇ ਦਾਤ ਵੱਜਿਆ ਹੋਇਆ, ਇੱਕ ਇੱਥੇ ਦਾਤ ਵੱਜਿਆ ਹੋਇਆ ਹੈ।
ਹੂੰ
ਤੇ ਉਹਨਾਂ ਨੇ ਫਿਰ ਖੋਹ ਮਾਰ ਕਰਦੇ, ਦਾਤ ਮਾਰਦੇ ਸਾਰ ਕਹਿੰਦੇ, ਸਰ ਆਪਣੇ ਜੇਬ ਚੋਂ ਕੱਢੋ ਕੁਛ, ਕੱਢੋ ਜੋ ਵੀ ਹੈ ਸਾਰਾ ਸਮਾਨ ਕੱਢੋ।
ਹੂੰ ਹੂੰ
ਸਰ, ਪਹਿਲੇ ਦਾਤ ਮਾਰਿਆ, ਫਿਰ ਸਾਡਾ ਮੋਬਾਈਲ ਕੱਢ ਲਿਆ ਸਰ, ਮ- ਇਹਦਾ ਮੋਬਾਈਲ ਕੱਢ ਲਿਆ ਬ੍ਰਦਰ ਦਾ। ਸਰ, ਮੇਰੇ ਬਟੂਆ ਕੱਢ ਲਿਆ, ਬਟੂਏ 'ਚ ਪੰਦਰਾਂ ਸੌ ਰੁਪਇਆ ਸੀਗਾ ਤੇ ਮੇਰਾ ਆਧਾਰ ਕਾਰਡ ਤੇ ਮੇਰੀ ਫੋਟੋ ਪਈ ਹੋਈ ਸੀਗੀ, ਸਾਰੇ ਡਾਕੂਮੈਂਟ ਸੀਗੇ, ਮੇਰੇ ਬਿੱਲ ਵਗੈਰਾ ਸੀਗੇ ਦੁਕਾਨ ਦੇ ਸਰ, ਜਿਹੜੇ ਸਮਾਨ ਆਉਂਦਾ ਪਰਚੇਜਿੰਗ ਦਾ ਸਰ, ਉਹ ਵੀ ਉਹਨਾਂ ਨੇ ਖੋਹ ਮਾਰ ਕਰਕੇ ਸਰ ਲੈ ਗਏ ਜੀ।
ਹੂੰ ਅ, ਕੀ ਅ, ਕੌਣ ਸੀਗੇ ਉਹ ਦੋਸ਼ੀ ਜਿਹੜੇ ਨੇ, ਕਿੰਨੇ ਕੁ ਜਾਣੇ ਸੀਗੇ ਉਹ?
ਸਰ, ਉਹ ਤਿੰਨ ਜਾਣੇ ਸੀਗੇ, ਦੋ ਸਰਦਾਰ ਸੀਗੇ, ਇੱਕ ਮੋਨਾ ਸੀਗਾ ਜੀ।
ਹੂੰ
ਪਤਾ ਨਹੀਂ ਸਰ, ਅਨਨੋਨ ਪਰਸਨ ਹੀ ਸੀਗੇ ਸਰ, ਨਸ਼ੇੜੀ ਵਗੈਰਾ ਸੀਗੇ, ਇਹ ਰਾਤ ਨੂੰ ਖੋਹ ਮਾਰ ਕਰਦੇ ਆ, ਜਣੇ ਖਣੇ ਨਾਲ ਕਰਦੇ ਆ ਸਰ।
ਹੂੰ
ਪਤਾ ਨਹੀਂ ਕੌਣ ਸੀਗੇ ਪਿੱਛੋਂ ਸਾਡੇ, ਯਕਦਮ ਹੀ ਉਹਨਾਂ ਨੇ ਬਾਈਕ ਅੱਗੇ ਕਰ ਲਿਆ ਐਕਟਿਵਾ ਦੇ, ਉਤਰਦੇ ਸਾਰ ਸਰ ਜੀ ਦਾ- ਦਾਤ ਮਾਰਨ ਲੱਗ ਗਏ।
ਅੱਛਾ, ਅ, ਕਿੰਨੇ ਵਜੇ ਦੀ ਘਟਨਾ ਹੋਣੀ ਹੈ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਉਹਨਾਂ ਨੇ?
ਸਰ, ਇਹ ਬਾਰਾਂ ਪੰਜਾਹ ਤੋਂ ਲੈ ਕੇ ਬਾਰਾਂ ਪਚਵੰਜਾ ਦੇ ਵਿੱਚ ਵਿੱਚ ਦੀ ਘਟਨਾ ਜੀ।
ਅੱਛਾ, ਤੇ ਅ, ਕੋਈ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਤਲਾਹ ਦਿੱਤੀ?
ਸਰ ਹਾਂਜੀ, ਆਪਾਂ ਨੈ- ਉਸੇ ਦਿਨ ਹੀ ਸਰ ਸਿਵਲ ਦਾ ਪਰਚਾ ਕਰਾਇਆ ਤੇ ਨੈਕਸਟ ਡੇ ਥਾਣੇ ਗਏ ਸਰ।
ਹਾਂ
ਥਾਣੇ ਜਾ ਕੇ ਉਨ- ਸਾਡੇ ਸੁਰਜੀਤ ਸਿੰਘ ਸੈਣੀ ਏਐਸਆਈ ਸੀਗੇ ਇੰਚਾਰਜ ਸਰ, ਉਹਨਾਂ ਨੇ ਸਾਡੀ ਰਿਪੋਰਟ ਲਿਖੀ ਤੇ ਉਸ ਤੋਂ ਬਾਅਦ ਉਹ ਕਹਿੰਦੇ ਸੀ ਕੋਈ ਨਹੀਂ, ਤੁਹਾਡੇ ਆਪਾਂ ਕਾਰਵਾਈ ਕਰਾਂਗੇ, ਜਲਦ ਤੋਂ ਜਲਦ ਮੁਲਜ਼ਮਾਂ ਨੂੰ ਫੜਾਂਗੇ, ਜਿਹੜੇ ਵੀ ਦੋਸ਼ੀ ਹੋਏਗੇ ਉਹਨਾਂ ਨੂੰ ਕੱਟ ਅ, ਸਜ਼ਾ ਦਿੱਤੀ ਜਾਣਗੀ।
ਹਾਂ ਹੂੰ ਹੂੰ
ਤੇ ਸਰ ਸਾਨੂੰ ਕੱਲ੍ਹ ਹੀ ਹਲੇ ਫੋਨ ਆਇਆ ਤੇ ਕਿ ਉਹਨਾਂ ਨੇ ਦੋਸ਼ੀ ਜਿਹੜੇ ਫੜੇ ਆ, ਦੋ ਕੁ ਫੜੇ ਗਏ ਆ।
ਹੂੰ
ਤੇ ਸਾਨੂੰ ਸੁਰਜੀਤ ਸਿੰਘ ਸੈਣੀ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਕਿ ਚਲੋ ਉਹਨਾਂ ਨੇ ਦੋ ਤਿੰਨ ਦਿਨ ਦੇ ਅੰਦਰ ਹੀ ਉਹਨਾਂ ਨੂੰ ਸਾਡੇ ਇਨਸਾਫ ਵਾਸਤੇ ਉਹਨਾਂ ਨੂੰ ਬੰਦੇ ਨੂੰ ਫੜਿਆ ਤੇ ਉਹਨਾਂ ਨੂੰ ਆਪਾਂ ਕਹਿੰਦੇ ਸਾਨੂੰ ਇਨਸਾਫ ਮਿਲੇ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇ ਤਾਂ ਕਿ ਇਹ ਸਾਡੇ ਨਾਲ ਜੋ ਘਟਨਾ ਹੋਈ ਹੈ, ਕਿਸੇ ਹੋਰ ਨਾਲ ਇੱਦਾਂ ਦੀ ਘਟਨਾ ਨਾ ਹੋਵੇ।
ਕੋਈ ਅ, ਕੋਈ ਰੰਜਿਸ਼ ਲੱਗਦੀ ਤਾਂ ਨਹੀਂ, ਕੋਈ ਲੜਾਈ ਝਗੜਾ ਤਾਂ ਨਹੀਂ ਸੀਗਾ ਤੁਹਾਡਾ ਕਿਸੇ ਨਾਲ, ਤਾਂ ਕਿ ਅ, ਦੱਸ ਰਹੇ ਹੋ ਕਿ ਅ, ਇੱਕੋਦਮ ਹੀ ਹਥਿਆਰਾਂ ਦੇ ਨਾਲ ਵਾਰਦਾਤ ਕਰਨ ਲੱਗੇ, ਮਾਰਨ ਲੱਗੇ ਤੁਹਾਡੇ ਤੇ?
ਸਰ, ਰੰਜਿਸ਼ ਕੋਈ ਨਹੀਂ ਸਰ, ਉਹ ਖੋਹ ਮਾਰ ਸੀ, ਨਸ਼ੇੜੀ ਸੀਗੇ, ਖੋਹ ਮਾਰ ਕਰਦੇ ਆ। ਇਸ ਤੋਂ ਪਹਿਲੇ ਵੀ ਸਾਡੇ ਤੋਂ ਖੋਹ ਮਾਰ ਕਰਕੇ ਸਰ, ਉਹ ਦੱਸ ਰਹੇ ਸੀਗੇ ਕਿ ਆਪਾਂ ਸ਼ੇਰਪੁਰ 'ਚ ਖੋਹ ਮਾਰ ਕੀਤੀ, ਕਿਸੇ ਦਾ ਫੋਨ ਖੋਇਆ ਜੀ।
ਹੂੰ
ਜਿਹੜਾ ਜਿਹਨੂੰ ਫੜਿਆ ਵਾ ਉਹ ਖੁਦ ਕਹਿ ਰਿਹਾ ਜੀ ਇਸ ਤੋਂ ਪਹਿਲੇ ਆਪਾਂ ਸ਼ੇਰਪੁਰ 'ਚ ਖੋਹ ਮਾਰ ਕੀਤੀ ਹੈ। ਅਤੇ ਉਹ ਸਿੱਧਾ ਘਰ ਉਹਨਾਂ ਦਾ ਘਰ ਸਰ ਸ਼ਾਹਬਾਦ ਨੂੰ ਜਾਂਦਾ ਸੀ ਉਸੇ ਏਰੀਏ ਤੋਂ, ਆਪਾਂ ਉਸ ਏਰੀਏ ਤੋਂ ਜਾ ਰਹੇ ਸੀ ਅਤੇ ਉਹਨਾਂ ਨੇ ਮੌਕੇ ਦਾ ਫਾਇਦਾ ਚੱਕ ਕੇ ਸਰ ਸਾਡੇ 'ਤੇ ਵੀ ਵਾਰ ਕਰਕੇ ਸਾਡੇ ਨਾਲ ਵੀ ਖੋਹ ਮਾਰ ਕਰਤੀ। ਸਾਡੇ ਸਰ ਮਾਰਿਆ ਵੱਖਰਾ ਸਰ, ਖੋਹ ਮਾਰ ਵੱਖਰੀ ਕੀਤੀ ਹੈ ਜੀ।
ਅ, ਆਂਟੀ, ਕਿਸ ਤਰ੍ਹਾਂ ਦੇਖਦੇ ਹੋ Ludhiana ਲਾਅ ਐਂਡ ਆਰਡਰ, ਬੱਚੇ ਬ- ਘਰੋਂ ਅ, ਕੰਮ ਤੋਂ ਆ ਰਹੇ ਸੀ ਘਰ ਨੂੰ, ਕਿਸ ਤਰ੍ਹਾਂ ਦੇਖਦੇ ਹੋ ਲਾਅ ਐਂਡ ਆਰਡਰ, ਕਿਸ ਤਰ੍ਹਾਂ ਸਥਿਤੀ ਹੈਗੀ ਹੈ Ludhiana ਦੀ?
ਦੇਖੋ ਜੀ, ਬੱਚੇ ਤਾਂ ਆਪਣੇ ਸਾਡੇ ਸਾਫ ਸੁਥਰੇ, ਬਿਲਕੁਲ ਸਿੱਧਾ ਆਉਂਦੇ ਜਾਂਦੇ, ਕਿੱਥੇ ਰੁਕਦੇ ਨਹੀਂ, ਕਿੱਥੇ ਆਉਂਦੇ ਨਹੀਂ।
ਹੂੰ
ਬੱਚੇ ਥੋੜੀ ਲੇਟ ਹੋ ਜਾਂਦੇ ਜ਼ਰੂਰ, ਕਿ ਉਹ ਇਕੱਲੇ ਕੰਮ ਕਰਦੇ ਆ।
ਹੂੰ ਹੂੰ
ਸਾਨੂੰ ਹਰ ਵੇਲੇ ਡਰ ਲੱਗਿਆ ਰਹਿੰਦਾ ਹੈ ਕਿ ਇਹ ਰਾਮਨਗਰ ਦਾ ਜਿਹੜਾ ਏਰੀਆ ਹੈ ਬਿਲਕੁਲ ਵੀ ਨਹੀਂ ਹੈ ਸੁਰੱਖਿਅਤ, ਕਿਉਂਕਿ ਇੱਥੇ ਲੋ ਮਾਰ, ਕੁੱਟ ਮਾਰ ਹਰ ਦਮ ਹੁੰਦੀ ਰਹਿੰਦੀ ਹੈ।
ਹੂੰ ਸੁਰੱਖਿਆ ਹੂੰ ਹੂੰ
ਸਾਡੇ ਮਹੱਲੇ 'ਚ ਵੀ ਰਾਮਨਗਰ ਬਾਰਾਂ ਨੰਬਰ ਗਲੀ 'ਚ ਦੋ ਦਿਨ ਪਹਿਲੇ ਇੱਕ ਪੁਲਿਸ ਉਹਨੂੰ ਕੁਲਫੀ ਵਾਲੇ ਨੂੰ ਰੋਕ ਲਿੱਤਾ ਸੀਗਾ ਨਸ਼ੇੜੀਆਂ ਨੇ।
ਹੂੰ ਹੂੰ ਹੂੰ
ਉਹ ਵੀ ਕਹਿੰਦੇ ਆ ਕਿ ਬਾਈਕ ਦੇ ਉੱਤੇ ਹੀ ਸੀਗੇ, ਕਿ ਤਿੰਨ ਬੰਦੇ ਸੀਗੇ। ਅਸੀਂ ਵੀ ਕਹਿੰਦੇ ਹਾਂ ਤਿੰਨ ਬੰਦੇ ਸੀਗੇ, ਕਿਉਂਕਿ ਜਿਹੜੇ ਵੀ ਜਿਨ੍ਹਾਂ ਨੂੰ ਅਸੀਂ ਪੁੱਛਿਆ ਉਹੀ ਕਹਿੰਦੇ ਆ ਕਿ ਤਿੰਨ ਮੁੰਡੇ ਹੀ ਹੁੰਦੇ ਆ ਹਰਦਮ, ਤਿੰਨ ਪਿੱਛੇ ਹੁੰਦੇ, ਤਿੰਨ ਅੱਗੇ ਹੁੰਦੇ, ਦੋ ਬਾਈਕਾਂ ਦੇ ਉੱਤੇ ਛੇ ਬੰਦੇ ਆ।
ਹੂੰ ਹੂੰ ਹੂੰ
ਤਿੰਨ ਬੰਦੇ ਪਹਿਲੇ ਫੜ ਲੈਂਦੇ ਆ, ਤਿੰਨ ਬੰਦੇ ਬਾਹਰ ਨੂੰ ਆਉਂਦੇ ਆ।
ਹੂੰ
ਦੇਖੋ ਜੀ, ਸਾਡੇ ਬੱਚਿਆਂ ਨੂੰ ਹਰਦਮ ਡਰ ਲੱਗਿਆ ਰਹਿੰਦਾ।
ਹੂੰ
ਸਾਡੇ ਜਿਹੇ ਹੋਰ ਵੀ ਬੱਚੇ ਇੱਦਾਂ ਦੇ ਆ ਜਿਹੜੇ ਡਰ ਡਰ ਕੇ ਨਿਕਲਦੇ ਘਰੋਂ, ਕੁੜੀਆਂ ਵੀ ਡਰ ਡਰ ਕੇ ਨਿਕਲਦੀਆਂ, ਸਾਨੂੰ ਕਿੱਥੇ ਵੀ ਕੁਝ ਪਕੜ ਲੈਣਗੇ।
ਹੂੰ ਹੂੰ
ਕਈਆਂ ਦਾ ਮੋਬਾਈਲ ਖੋਹ ਲੈਂਦੇ ਆ, ਕਈਆਂ ਨੂੰ ਰੋਕ ਲੈਂਦੇ ਆ, ਕਈਆਂ ਦੇ ਪੈਸੇ ਖੋਹ ਲੈਂਦੇ ਆ।
ਹੂੰ
ਇਹ ਸੁਰੱਖਿਅਤ ਜਗ੍ਹਾ ਨਹੀਂ ਹੈ, ਇਹਨੂੰ ਸੁਰੱਖਿਅਤ ਜਗ੍ਹਾ ਬਣਾਈ ਜਾਵੇ।
ਹੂੰ
ਪੁਲਿਸ ਨੂੰ ਕੜੇ ਤੋਂ ਕੜਾ ਪਹਿਰਾ ਪਹਿਰਾ ਦੇਣਾ ਚਾਹੀਦਾ ਹੈ ਕਿ ਬੱਚੇ ਹਰਦਮ ਆਪਣੀ ਸੁਰੱਖਿਆ ਦੇ ਨਾਲ ਚੱਲ ਸਕਣ।
ਕੋਈ ਵੀ ਪੁਲਿਸ ਦੀ ਜਿਹੜੀ ਹੈ ਗਸ਼ਤ ਤੇ ਇੱਥੇ ਪੀਸੀਆਰ ਵਗੈਰਾ ਨਹੀਂ ਘੁੰਮਦੀ?
ਪੀਸੀਆਰ ਵਗੈਰਾ ਜੀ ਕਦੀ ਕਦੀ ਮੈਂ ਦੇਖੀ ਵੀ ਹੈ ਘੁੰਮਦੀ ਹੋਈ, ਤੇ ਮੁੰਡਿਆ ਕਲਾਂ ਦੇ ਵਿੱਚ ਸੁੰਦਰ ਨਗਰ ਦੇ ਕੋਲ ਪਹਿਰਾ ਲੱਗਿਆ ਵੀ ਹੁੰਦਾ।
ਹੂੰ ਹੂੰ ਹੂੰ
ਇਸ ਤੋਂ ਅੱਗੇ ਜਾ ਕੇ ਮੈਨੂੰ ਨਹੀਂ ਪਤਾ ਕਿੱਥੇ ਹੈ ਕਿੱਥੇ ਨਹੀਂ ਹੈ। ਸ਼ਾਹਬਾਨੇ ਦੇ ਬੰਦੇ ਸੀਗੇ ਕਿ ਸ਼ਾਹ ਸ਼ਾਹਬਾਨੇ ਦੇ ਬੰਦੇ ਇੱਥੋਂ ਨੂੰ ਆਉਂਦੇ ਨੇ ਜਾਂਦੇ ਨੇ।
ਹੂੰ
ਲੋਕਾਂ ਦਾ ਕਹਿਣਾ ਹੈ ਕਿ ਕੁਲਫੀ ਕੁਲਫੀ ਵਾਲਾ ਵੀ ਕਹਿੰਦਾ ਹੈ ਕਿ ਮੈਨੂੰ ਵੀ ਮੁੰਡਿਆਂ ਨੇ ਘੇਰਿਆ ਸੀਗਾ ਤੇ ਉਹ ਭੱਜ ਗਿਆ ਸੀਗਾ। ਸਾਡੀ ਗਲੀ ਬਾਰਾਂ ਨੰਬਰ ਗਲੀ ਦੇ ਬਾਹਰ ਇਹ ਦੁਰਘਟਨਾ ਹੋਈ ਹੈ ਸ਼ੁੱਕਰ ਜਾਂ ਸ਼ਨੀਵਾਰ ਦੇ ਵਿੱਚ ਹੀ।
ਹੂੰ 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 ਤੇ ਅ, ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੇ ਸਰਕਾਰ ਤੋਂ, ਕਿਉਂਕਿ ਇਲੈਕਸ਼ਨਾਂ ਦਾ ਟਾਈਮ ਹੈ, ਕੋਡ ਆਫ ਕੰਡਕਟ ਵੀ ਲੱਗਿਆ ਹੈਗਾ, ਆਏ ਗਏ ਦਿਨ ਇੱਦਾਂ ਹੀ ਲੁੱਟਾਂ ਖੋਹਾਂ ਵਾਰਦਾਤਾਂ ਤੇ ਹਥਿਆਰਾਂ ਤੇਜ਼ਧਾਰ ਹਥਿਆਰਾਂ ਨਾਲ ਨੌਜਵਾਨਾਂ ਤੇ ਹਮਲਾ ਕੀਤਾ ਜਾਂਦਾ ਹੈ ਸ਼ਰੇਆਮ?
ਹਾਂਜੀ, ਸਾਨੂੰ ਵੀ ਇਹ ਹੁੰਦਾ ਵੀ ਇੱਥੇ ਵੀ ਪੁਲਿਸ ਦਾ ਪਹਿਰਾ ਹੋਣਾ ਚਾਹੀਦਾ ਕਿ ਇਹ ਛੋਟੀ ਆਬਾਦੀ ਤਾਂ ਹੈ ਨਹੀਂ, ਘਰੀ ਆਬਾਦੀ ਹੈ, ਇੱਥੇ ਆਉਣਾ ਜਾਣਾ ਲੱਗਿਆ ਰਹਿੰਦਾ, ਸਾਰੇ ਆਉਂਦੇ ਜਾਂਦੇ ਆ, ਕੁੜੀਆਂ ਵੀ ਆਉਂਦੀਆਂ, ਰਾਤ ਵੇਲੇ ਡਰ ਲੱਗਿਆ ਰਹਿੰਦਾ ਕਿ ਸਾਨੂੰ ਵੀ ਪਕੜ ਲੈਣਗੇ।
ਹੂੰ
ਸਾਨੂੰ ਡਰ ਲੱਗਿਆ ਰਹਿੰਦਾ ਕਿ ਇਹ ਸਾਨੂੰ ਚਾਹੀਦਾ ਕਿ ਪੁਲਿਸ ਵਾਲਿਆਂ ਦਾ ਵੀ ਇੱਥੇ ਕੜੇ ਤੋਂ ਕੜਾ ਸਖਤ ਸਖਤ ਹੋਣਾ ਚਾਹੀਦਾ ਪਹਿਰਾ।
ਹੂੰ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਸਾਡੇ ਬੱਚਿਆਂ ਦਾ ਇਨਸਾਫ ਮਿਲੇ, ਸਾਨੂੰ ਬੱਚਿਆਂ ਦਾ ਇਨਸਾਫ ਮਿਲੇ ਤਾਂ ਕਿ ਉਹ ਅੱਗੇ ਵੀ ਕੋਈ ਐਦਾਂ ਦੀ ਕਾਰਵਾਈ ਨਾ ਕਰਨ। ਜਿੱਦਾਂ ਦੇ ਸਾਡੇ ਬੱਚੇ ਹੈ, ਸਾਰਿਆਂ ਦੇ ਬੱਚੇ ਸਾਂਝੇ ਹੁੰਦੇ ਹੈ।
ਹੂੰ
ਸਾਨੂੰ ਹਰ ਦਫਾ ਇਹੀ ਡਰ ਲੱਗਿਆ ਰਹਿੰਦਾ ਹੈ ਕਿ ਹੇ ਭਗਵਾਨ, ਸਾਡੇ ਬੱਚੇ ਸਹੀ ਸਲਾਮਤ ਘਰ ਆਉਣੇ ਚਾਹੀਦੇ ਹੈ।
ਹੂੰ ਸੋ ਅ, ਬਿਲਕੁਲ ਅ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ। ਤਸਵੀਰਾਂ ਦੇਖ ਸਕਦੇ ਹੋ, ਇੱਕ ਇੱਕੀ ਸਾਲ ਦਾ ਨੌਜਵਾਨ ਤੇ ਦੂਜਾ ਜਿਹੜਾ ਸਤਾਈ ਸਾਲਾਂ ਦਾ ਨੌਜਵਾਨ ਤੇ ਕੰਮ ਤੋਂ ਜਿਹੜਾ ਹੈ ਘਰ ਵਾਪਸ ਆ ਰਹੇ ਸੀਗੇ। ਲੁੱਟਾਂ ਖੋਹਾਂ ਦੇ ਜਿਹੜਾ ਕੀ ਹੈ ਇਹਨਾਂ ਦਾ ਲੁੱਟ ਖੋਹ ਕੀਤੀ ਗਈ, ਇਹਨਾਂ ਦੇ ਜਿਹੜਾ ਮੋਬਾਈਲ, ਕੀਮਤੀ ਸਮਾਨ, ਹੋਰ ਵੀ ਅੰਨਿ ਚੀਜ਼ਾਂ ਜਿਹੜੀਆਂ ਖੋਹੀਆਂ ਗਈਆਂ। ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ। ਪਰਿਵਾਰ ਦਾ ਬ- ਅ, ਪਰਿਵਾਰ ਨੇ ਰੋਸ ਜਤਾਇਆ ਕਿ ਪੁਲਿਸ ਨੂੰ ਜਿਹੜੀ ਹੈ ਗਸ਼ਤ ਇੱਥੇ ਵਧਾਉਣੀ ਚਾਹੀਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੀ ਹੈ ਲੁੱਟਾਂ ਖੋਹਾਂ ਇੱਥੋਂ ਘਟਣ, ਤਾਂ ਕਿ ਜਿਹੜਾ ਕਿ ਹਰ ਕੋਈ ਪਬਲਿਕ ਦਾ, ਹਰ ਕੋਈ ਜਿਹੜਾ ਪਰਿਵਾਰਕ ਮੈਂਬਰ ਦਾ ਮੈਂਬਰ ਹੈ, ਹਰ ਕੋਈ ਵੀ ਜਿਹੜਾ ਵਿਅਕਤੀ ਹੈ ਇੱਥੋਂ ਸੁਰੱਖਿਅਤ ਨਿਕਲ ਪਵੇ। ਤੇ ਆਉਣ ਵਾਲੇ ਸਮੇਂ 'ਚ ਹੁਣ ਦੇਖਣਾ ਹੈਗਾ ਕਿ ਪੁਲਿਸ ਇਹਨਾਂ ਤੇ ਰੋਕ ਕਿੱਦਾਂ ਲਾਉਂਦੀ ਲੁੱਟਾਂ ਖੋਹਾਂ ਵਾਲੇ ਤੇ ਤੇ ਲੜ- ਤੇ ਇਸ ਤੇ ਹੁਣ ਪੁਲਿਸ ਦੋਸ਼ੀਆਂ ਤੇ ਕੀ ਕਾਰਵਾਈ ਕਰਦੀ ਹੈ।
ਇੱਕ ਲਵਿਸ਼ ਲਵਿਸ਼ ਨਾਂ ਦੇ ਮੁੰਡੇ ਨਾਲ ਖੋਹ ਲੁੱਟ ਹੋਈ ਹੈ ਤੇ ਕੁਛ ਖੋਹ ਲੁੱਟਾਂ ਵਾਲਿਆਂ ਨੇ ਉਹਨਾਂ ਤੇ ਹਮਲਾ ਕੀਤਾ।
ਦੱਸੋ।
ਕੀ ਮਾਮਲਾ ਕੀ ਹੈ ਪੂਰਾ?
ਲੁੱਟ ਖੋਹੀ ਹੋਈ ਹੈ। ਲੁੱਟ ਖੋਹ ਦੇ ਮਾਮਲੇ 'ਚ ਉਹਦੇ ਦਾਤ ਮਾਰੇ ਨੇ।
ਹਾਂਜੀ। ਅੱਛਾ ਜੀ।
ਉਹ ਬੰਦੇ ਸੀਸੀਟੀਵੀ ਕੈਮਰੇ ਤੋਂ ਸਾਬਤ ਹੋ ਗਏ, ਆਪਾਂ ਨੇ ਫੜ ਲਏ, ਮੁਕੱਦਮਾ ਦੇ।
ਹਾਂਜੀ। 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 ਤੇ ਸਰ, ਕਿੰਨੇ ਕੁ ਜਾਣੇ ਸੀਗੇ ਖੋਹ ਲੁੱਟ ਵਾਲੇ ਜਿਨ੍ਹਾਂ ਦੇ ਹਮ ਇਹਨਾਂ ਨੇ ਹਮਲਾ ਕੀਤਾ?
ਤੇ ਦੇਖੋ ਜੀ, ਐਸ ਪਰ ਲਵਿਸ਼ ਦੇ ਬਿਆਨਾਂ ਮੁਤਾਬਕ ਇਹ ਦ- ਦੋ ਬੰਦੇ ਉਹਨੇ ਡਿਕਲੇਅਰ ਕੀਤੇ ਸੀਗੇ ਜੀ।
ਹਾਂਜੀ।
ਦੋਨੋਂ ਆਪਾਂ ਦੋਨੋਂ ਟ੍ਰੇਸ ਕਰ ਲਏ।
ਓਕੇ, ਤੇ ਸਰ ਕਿਹੜੀ ਕਿਹੜੀ ਧਾਰਾ ਲਾਈ ਗਈ ਹੈ ਤੇ?
ਹਮ, ਧਾਰਾ ਮੈਨੂੰ ਦੇਖ ਕੇ ਦੱਸਣੀ ਪੈਣੀ ਹੈ, ਵੈਸੇ ਤਿੰਨ ਸੌ ਉਨਾਸੀ ਦੀ ਬਣਦੀ ਹੁੰਦੀ ਹੈ ਹਥਿਆਰ ਨਾਲ ਲੁੱਟ ਖੋਹ ਕਰਨੀ, ਤੇ ਚਾਰ ਸੌ ਤੇ ਇੱਕ ਚਾਰ ਸੌ ਤੇਰਾਂ ਲਾਈ ਹੈ।
ਓਕੇ। ਹਾਂਜੀ।
ਚੌਂਤੀ, ਚਾਰ ਸੌ ਤੇਰਾਂ
ਜੀ।
ਆਈਪੀਸੀ ਤੇ ਵਾਧਾ ਜੁਰਮ ਬਾਅਦ ਦੇ ਬਾਅਦ ਦੇ ਵਿੱਚ ਕਰਤਾ ਚਾਰ ਸੌ ਗਿਆਰਾਂ।
ਜੀ। ਪਰ ਜੀ, ਇੱਕ ਸਰ ਦੋ ਨੌਜਵਾਨਾਂ ਤੇ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਇੱਕ ਇੱਕੀ ਸਾਲ ਦਾ ਉਮਰ ਹੈਗੀ ਉਹਦੀ ਤੇ ਇੱਕ ਸਤਾਈ ਸਾਲ ਦੀ ਹੈ, ਪਰ ਉਹ ਕਹਿੰਦੇ ਸੀ ਤਿੰਨ ਜਾਣੇ ਸੀਗੇ ਅਸੀਂ।
ਨਹੀਂ, ਸਾਡੇ ਕੋਲ ਜਿਹੜਾ ਅਸੀਂ ਤਾਂ ਐਸ ਪਰ ਬਿਆਨ ਬਿਆਨਾਂ ਦੇ ਆਧਾਰ ਤੇ ਚੱਲਾਂਗੇ ਨਾ ਜੀ, ਜੋ ਸਾਨੂੰ ਇਹ- ਇਹਨਾਂ ਨੇ ਆਫੀਸ਼ੀਅਲੀ ਇਨਫੋਰਮੇਸ਼ਨ ਦਿੱਤੀ ਹੈ।
ਜੀ ਜੀ।
ਠੀਕ ਹੈ ਨਾ? ਆਫੀਸ਼ੀਅਲੀ ਇਨਫੋਰਮੇਸ਼ਨ ਸਾਡੇ ਕੋਲ ਲਵਿਸ਼ ਨੇ ਦਿੱਤੀ ਹੈ ਤੇ ਉਹਦੇ ਬਿਆਨਾਂ ਦੀ ਤਾਇਦ ਦੂਸਰੇ ਲੜਕੇ ਨੇ ਕੀਤੀ ਹੈ।
ਜੀ ਜੀ। ਜੀ ਜੀ। ਤੇ ਜੀ।
ਠੀਕ ਹੈ ਨਾ? ਤੇ ਉਸ ਮੁਤਾਬਕ ਇਹਨਾਂ ਨੇ ਦੋ ਬੰਦਿਆਂ ਦਾ ਨਾਮ ਦਿੱਤਾ ਹੈ ਵੀ ਇਹ ਮੋਟਰਸਾਈਕਲ ਤੇ ਆਏ ਤੇ ਸਾਡੇ ਤੋਂ ਸਾਰਾ ਸਮਾਨ ਖੋਹ ਲਿਆ, ਠੀਕ ਹੈ ਨਾ, ਤੇ ਸਾਡੇ ਤੇ ਹਮਲਾ ਕਰਤਾ।
ਜੀ। ਜੀ। ਇਹ ਇਹ ਸਰ ਕੋਈ ਇਹ ਸਰ ਕੋਈ ਰੰਜਿਸ਼ ਦਾ ਮਾਮਲਾ ਤਾਂ ਨਹੀਂ ਲੱਗਦਾ ਕੋਈ?
ਹਮ, ਹਾਲੇ ਤੱਕ ਤਾਂ ਨਹੀਂ ਜੀ, ਹਾਲੇ ਤੱਕ ਤਾਂ ਲੁੱਟ ਖੋਹ ਦਾ ਹੀ ਲੱਗਿਆ, ਕਿਉਂਕਿ ਬਰਾਮਦਗੀ ਹੋਈ ਹੈ ਜਿਹੜੀ ਪੰਦਰਾਂ ਸੌ ਰੁਪਏ ਤੇ ਉਹ ਆਪਣਾ ਉਹਨਾਂ ਦਾ ਮ- ਜੋ ਵੀ ਦਾਤ ਵਗੈਰਾ ਮਿਲ ਗਿਆ।
ਜੀ। ਠੀਕ ਹੈ ਸਰ। ਹੂੰ ਹੂੰ। ਹੂੰ ਹੂੰ ਹੂੰ।
ਠੀਕ ਹੈ ਨਾ?
ਹੂੰ।
ਉਹ ਰੰਜਿਸ਼ ਵਾਲਾ ਮੈਟਰ ਹੁੰਦਾ ਤੇ ਫਿਰ ਖੋਹ ਕੇ ਭੱਜਣ ਵਾਲਾ ਕੰਮ ਨਹੀਂ ਹੋਣਾ ਸੀ।
ਹੂੰ ਹੂੰ ਹੂੰ
ਠੀਕ ਹੈ ਨਾ? ਫਿਰ ਇਹਨਾਂ ਨੂੰ ਇਹਨਾਂ ਦੇ ਨਾਮ ਨੂਮ ਵਗੈਰਾ ਸਭ ਕੁਛ ਇਹਨਾਂ ਉਹਨਾਂ ਦੇ ਐਡਰੈਸ ਵਗੈਰਾ ਪਤਾ ਹੋਣੇ ਸੀ, ਕਿਉਂਕਿ ਮਾਮਲਾ ਪੁਰਾਣਾ ਹੁੰਦਾ ਜੀ।
ਹੂੰ ਹੂੰ ਹੂੰ। ਯਾਰ ਹੁਣ ਹੁਣ ਸਰ ਹਿਰਾਸਤ 'ਚ ਨੇ?
ਠੀਕ ਹੈ ਨਾ? ਬਿਲਕੁਲ।
ਠੀਕ ਠੀਕ ਹੈ ਸਰ, thank you.
ਜੁੜੇ ਰਹੋ Ludhiana Live ਦੇ ਨਾਲ। ਯੁਵਮ ਬੇਰੀ ਰਿਪੋਰਟ ਹਨੀ ਦੇ ਨਾਲ। ਧੰਨਵਾਦ।